ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ, ਪਿੰਡ 'ਚੋਂ, ਜਿੱਥੋਂ ਵੀ ਦੇਖ ਰਹੇ ਹੋ, ਜਿਹੜਾ ਤੁਹਾਡਾ ਘਰ ਹੈ, ਕੋਠੀ ਹੈ, ਮਕਾਨ ਹੈ, ਉਹਦੀ ਇੱਕ ਪੂਰੀ ਵਧੀਆ ਵੀਡੀਓ ਤੇ ਦਸ ਬਾਰਾਂ ਫੋਟੋਆਂ ਤੇ ਪੂਰੀ ਜਾਣਕਾਰੀ ਆਪਣੇ ਵੱਟਸਅੱਪ ਨੰਬਰ ਤੇ ਭੇਜੋ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਤੁਸੀਂ ਹਰ ਰੋਜ਼ ਕਮੈਂਟਾਂ ਦੇ ਵਿੱਚ ਫਰਮਾਇਸ਼ ਪਾਉਂਦੇ ਰਹਿੰਦੇ ਹੋ ਜੀ, ਕਮੈਂਟ ਕਰਕੇ ਤੁਸੀਂ ਕਹਿੰਦੇ ਰਹਿੰਦੇ ਹੋ ਵੀ ਸਾਨੂੰ ਇਸ ਏਰੀਆ 'ਚ ਇੰਨੇ ਰੇਟ 'ਚ ਘਰ, ਕੋਠੀ ਜਾਂ ਕੋਈ ਮਕਾਨ ਚਾਹੀਦਾ। ਤੁਹਾਨੂੰ ਪਤਾ ਹੀ ਹੈ ਜੀ, ਤੁਹਾਡੀ ਫਰਮਾਇਸ਼ ਮੈਂ ਪੂਰੀ ਕਰਦਾ ਰਹਿੰਦਾ ਤੇ ਅੱਜ ਵੀ ਆਪਾਂ ਤੁਹਾਡੇ ਖਾਤਰ ਤੁਹਾਡੀ ਫਰਮਾਇਸ਼ ਤੇ ਘਰ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਦੇਖੋ, ਜਿਹੜੇ ਏਰੀਆ 'ਚੋਂ ਤੁਸੀਂ ਮੰਗਦੇ ਸੀਗੇ ਉੱਥੋਂ ਹੀ ਆਪਾਂ ਲੈ ਕੇ ਪਹੁੰਚੇ ਹਾਂ। ਤੇ ਆਪਾਂ ਹੁਣ ਪੂਰੀ ਘਰ ਦੀ ਗੱਲਬਾਤ ਕਰਦੇ ਹਾਂ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਬਾਹਰਲੀ ਸਾਈਡ ਇੱਕ ਸ਼ੋਪ ਮਿਲੂਗੀ। ਇਹਨਾਂ ਨੇ ਸ਼ੋਪ ਬਣਾਈ ਹੋਈ ਆ ਤੇ ਉਹ ਆਪਣੀ ਇੱਛਾ ਜੀ, ਆਪਣਾ ਕੋਈ ਬਿਜ਼ਨਸ ਹੈਗਾ, ਆਪਣੀ ਕੋਈ ਸ਼ੋਪ ਮਤਲਬ ਕਿ ਪਹਿਲਾਂ ਹੈਗੀ ਆ ਜਾਂ ਕਰਨਾ ਚਾਹੁੰਦੇ ਆ ਤਾਂ ਆਪਾਂ ਸ਼ੋਪ ਕਰ ਸਕਦੇ ਹਾਂ, ਕਿਉਂਕਿ ਆਸੇ-ਪਾਸੇ ਦੀ ਲੋਕੇਸ਼ਨ ਬਹੁਤ ਵਧੀਆ ਤੇ ਸ਼ੋਪ ਇੱਥੇ ਵਧੀਆ ਚੱਲੂਗੀ। ਜੇ ਆਪਾਂ ਰੈਂਟ ਤੇ ਦੇਣੀ ਹੈ, ਰੈਂਟ ਤੇ ਵੀ ਦੇ ਸਕਦੇ ਹਾਂ। ਬਾਕੀ ਕੀ ਬਣਾਉਣਾ ਉਹ ਆਪਣੀ ਬਾਅਦ ਦੀ ਗੱਲ ਹੈ ਜੀ। ਤੇ ਆਪਾਂ ਹੁਣ ਪਹੁੰਚ ਗਏ ਜੀ ਬਾਥਰੂਮ ਏਰੀਆ 'ਚ। ਬਾਥਰੂਮ ਤੁਸੀਂ ਦੇਖੋ ਪੂਰਾ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲੂਗਾ। ਬਾਕੀ ਕੰਮ ਤਾਂ ਟੋਟਲ ਇਹਨਾਂ ਨੇ ਕਰਵਾ ਰੱਖਿਆ, ਰੰਗ ਰੁੰਗ ਵੀ ਹੋਇਆਗਾ ਸਾਰਾ ਨੀਚੇ, ਮਤਲਬ ਕਿ ਫਰਸ਼ ਪੂਰਾ ਵਧੀਆ ਗਾ, ਕਮਰੇ ਕੁਮਰੇ ਜਿਹੜੇ ਬਣੇ ਹੋਏ ਨੇ ਵਧੀਆ ਬਣੇ ਹੋਏ ਨੇ। ਜਿਹੜਾ ਰੰਗ ਹੈ ਥੋੜ੍ਹਾ ਬਹੁਤਾ ਆਪਾਂ ਨੂੰ ਖਰਾਬ ਜ਼ਰੂਰ ਮਿਲੂਗਾ, ਕਿਉਂਕਿ ਸ਼ਾਇਦ ਥੋੜ੍ਹਾ ਜਿਹਾ ਪੁਰਾਣਾ ਰੰਗ ਹੋਇਆ ਪਿਆ ਤੇ ਥੋੜ੍ਹਾ ਜਿਹਾ ਲੇਹਾ ਵੀ ਪਿਆ ਗਾ। ਤੇ ਆਹ ਜਿਹੜਾ ਕਮਰਾ ਇਹਨੂੰ ਅਟੈਚ ਬਾਥਰੂਮ ਵੀ ਲੱਗਦਾ, ਜਿਹੜਾ ਆਪਾਂ ਬੈਕ ਸਾਈਡ ਦੇਖਿਆ ਸੀਗਾ ਉਹੀ ਇਹਨੂੰ ਅਟੈਚ ਲੱਗਦਾ ਗਾ। ਬਾਕੀ ਕਮਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ ਤੇ ਅੱਗੇ ਵੀ ਪੋਰਸ਼ਨ ਬਣਿਆ ਹੋਇਆ, ਕਾਫੀ ਚੀਜ਼ਾਂ ਅੱਗੇ ਆਪਾਂ ਨੂੰ ਮਿਲ ਜਾਣਗੀਆਂ, ਉਹਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤੁਸੀਂ ਆਹ ਦੇਖ ਲਓ ਜੀ, ਆਹ ਜਿਹੜਾ ਕਮਰਾ ਇਹਦੇ ਨਾਲ ਇੱਕ ਨਿੱਕਾ ਜਿਹਾ ਕਿਚਨ ਵੀ ਅਟੈਚ ਲੱਗਦਾ ਗਾ। ਬਾਕੀ ਤੁਸੀਂ ਦੇਖ ਲਓ। ਤੇ ਘਰ ਆਪਾਂ ਲੈ ਕੇ ਪਹੁੰਚੇ ਹਾਂ ਜਿੱਥੋਂ ਤੁਸੀਂ ਸਭ ਤੋਂ ਵੱਧ ਕਮੈਂਟ ਪਾਏ ਸੀਗੇ ਉੱਥੋਂ ਹੀ ਜੀ। ਤੇ ਤੁਹਾਨੂੰ ਮੈਂ ਦੱਸ ਦਿੰਦਾ ਸੀ, ਜਿਹੜਾ ਆਹ ਘਰ ਹੈ ਆਹ ਸਾਢੇ ਕੁ ਨੌ ਮਰਲੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਹੈ ਤੇ ਤੁਹਾਨੂੰ ਮੈਂ ਕਹਿ ਦਿੰਦਾ ਸ਼ਹਿਰ ਦੇ ਵਿੱਚ ਬਣਿਆ ਹੋਇਆ ਜੀ। ਰੇਟ ਥੋੜ੍ਹਾ ਜਿਹਾ ਹਾਈ ਜ਼ਰੂਰ ਮਿਲੂਗਾ ਤੇ ਤੁਸੀਂ ਮਕਾਨ ਨੂੰ ਦੇਖ ਕੇ ਤੇ ਜਗ੍ਹਾ ਨੂੰ ਦੇਖ ਕੇ ਕਹੋਗੇ ਵੀ ਰੇਟ ਥੋੜ੍ਹਾ ਜ਼ਿਆਦਾ ਹੈਗਾ, ਕਿਉਂਕਿ ਸ਼ਹਿਰ ਵੱਡਾ ਹੈਗਾ ਤੇ ਰੇਟ ਇੱਥੇ ਇੰਨਾ ਹੀ ਚੱਲਦਾ। ਘਰ ਦਾ ਰੇਟ ਜਿਹੜਾ ਬਣਿਆ ਹੋਇਆ ਚਾਹੇ ਇਹਦਾ ਘੱਟ ਆ, ਪਰ ਜਗ੍ਹਾ ਦਾ ਰੇਟ ਜ਼ਿਆਦਾ ਹੀ ਚੱਲਦਾ ਇੱਥੇ। ਤੇ ਨੌ ਪੁਆਇੰਟ ਅੜਤਾਲੀ ਮਰਲੇ ਇਹਨਾਂ ਨੇ ਕਿਹਾ, ਨੌ ਮਰਲੇ ਤੇ ਮਤਲਬ ਕਿ ਅੱਧੇ ਮਰਲੇ ਤੋਂ ਥੋੜ੍ਹਾ ਜਿਹਾ ਘੱਟ, ਦੋ ਕੁ ਪੈਸੇ ਅੜਤਾਲੀ ਕਹਿ ਤਾ ਮੈਂ, ਤੇ ਇਹਨਾਂ ਨੇ ਇੰਨਾ ਕੀ ਦੱਸਿਆ ਗਾ ਨੌ ਪੁਆਇੰਟ ਅੜਤਾਲੀ, ਸਾਢੇ ਕੁ ਨੌ ਮਰਲੇ ਮੰਨ ਕੇ ਚੱਲੋ ਜੀ। ਬਾਕੀ ਉੱਪਰ ਨੀਚੇ ਹੋ ਜਾਊਗਾ ਬਹਿ ਕੇ, ਠੀਕ ਹੈ ਜੀ। ਜਦੋਂ ਮਿਣਤੀ ਹੋਊਗੀ ਕਿੰਨਾ ਕੁਛ ਬਣਦਾ ਉਹ ਤੁਸੀਂ ਆਪੇ ਦੇਖ ਲਿਓ। ਤੇ ਕਾਗਜ਼ ਪੱਤਰ ਇਹਨਾਂ ਕੋਲ ਹੈਗਾ, ਸਾਰਾ ਕੁਛ ਵਿੱਚ ਲਿਖਿਆ ਹੋਇਆ।
ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜਾ ਆਹ ਘਰ ਪਹੁੰਚਿਆ ਸੱਠ ਲੱਖ ਰੁਪਈਆ ਇਹਨਾਂ ਨੇ ਡਿਮਾਂਡ ਪਾਈ ਹੈ। ਬਾਕੀ ਜਿਹੜੇ ਮਾਲਕ ਨੇ ਉਹਨਾਂ ਨੇ ਕਿਹਾ ਬਹਿ ਕੇ ਐਡਜਸਟਮੈਂਟ ਕਰ ਲਾਂਗੇ, ਇੱਕ ਵਾਰੀ ਸੱਠ ਡਿਮਾਂਡ ਹੈ। ਤੇ ਮੇਨ ਅੰਬਾਲਾ ਸਿਟੀ ਦੇ ਵਿੱਚ ਆਹ ਘਰ ਬਣਿਆ ਹੋਇਆ। ਜੇ ਆਪਾਂ ਪੂਰੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਜਿਹੜਾ ਆਹ ਘਰ ਪਹੁੰਚਿਆ ਤੁਹਾਨੂੰ ਮੈਂ ਦੱਸ ਦਿੰਦਾ, ਖਾਸ ਅੰਬਾਲਾ ਸਿਟੀ ਦੇ ਵਿੱਚ ਬਣਿਆ ਹੋਇਆ ਤੇ ਕਬੀਰ ਨਗਰ ਜੈਨ ਕਾਲਜ ਰੋਡ ਜੀ, ਠੀਕ ਹੈ ਜੀ। ਤੇ ਕਿਸੇ ਨੇ ਦੇਖਣਾ ਤੁਸੀਂ ਜਾ ਕੇ ਦੇਖ ਸਕਦੇ ਹੋ, ਅੰਬਾਲਾ ਸਿਟੀ ਦੇ ਵਿੱਚ ਆਹ ਘਰ ਆਪਾਂ ਨੂੰ ਮਿਲ ਜੂਗਾ। ਕੋਈ ਖਰੀਦਣ ਦਾ ਚਾਹਵਾਨ ਹੈਗਾ ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਗੱਲਬਾਤ ਠੀਕ ਹੈ ਜੀ। ਤੇ ਸ਼ਹਿਰ ਦੇ ਵਿੱਚ ਅੰਬਾਲਾ ਸ਼ਹਿਰ ਕਿਹੜਾ ਛੋਟਾ ਹੈਗਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਬਾਕੀ ਰੇਟ ਤਾਂ ਉਧਰ ਹਾਈ ਹੋਣਾ ਹੀ ਹੈ ਜੀ। ਤੇ ਕਿਸੇ ਨੇ ਖਰੀਦਣਾ ਹੈ, ਕੋਈ ਵੀ ਖਰੀਦਣ ਦਾ ਚਾਹਵਾਨ ਹੈ ਤਾਂ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, ਤੁਸੀਂ ਗੱਲਬਾਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੈ ਗੱਲ ਕਰਕੇ ਦੇਖ ਲਿਓ। ਤੇ ਨੰਬਰ ਉਨਾਨਵੇਂ ਜ਼ੀਰੋ ਚੌਦਾਂ ਬਾਈ ਚਾਰ ਸੌ ਚਾਰ, ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ, ਉਨਾਨਵੇਂ ਜ਼ੀਰੋ ਚੌਦਾਂ ਬਾਈ ਚਾਰ ਸੌ ਚਾਰ, ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੀ। ਤੇ ਘਰ ਕਿਵੇਂ ਦਾ ਲੱਗਿਆ ਤੁਹਾਨੂੰ ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗਿਆ ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਸਾਰੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਹੈ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਵਧੀਆ ਲੱਗਿਆ ਘਰ ਤਾਂ ਨੀਚੇ ਤੁਹਾਨੂੰ ਲਾਈਕ ਦਾ ਬਟਨ ਹੈ, ਉਹਨੂੰ ਜ਼ਰੂਰ ਦੱਬ ਦਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਜੀ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਵੀ ਮਿਲੂਗਾ, ਉਹਨੂੰ ਵੀ ਜ਼ਰੂਰ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲ ਮੈਸੇਜ ਆਪਣੀ ਨਵੀਂ ਵੀਡੀਓ ਦਾ ਪਹੁੰਚ ਜਾਇਆ ਕਰੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਉੱਪਰ ਤੁਹਾਨੂੰ ਮੈਂ ਲੈ ਕੇ ਹੁਣ ਪਹੁੰਚ ਗਿਆ ਜੀ। ਉੱਪਰੋਂ ਤੁਸੀਂ ਦੇਖੋ ਛੱਤ ਵਗੈਰਾ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ ਤੇ ਸਾਰਾ ਕੁਝ ਵਧੀਆ ਤੇ ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ, ਰਜਿਸਟਰੀ ਵਾਲੀ ਜਗ੍ਹਾ ਹੈ ਤੇ ਕੋਈ ਆਪਾਂ ਨੂੰ ਕਮੀ ਨਹੀਂ ਮਿਲਣੀ। ਜਾ ਕੇ ਕੋਈ ਦੇਖਣ ਦਾ ਚਾਹਵਾਨ ਕਿਸੇ ਨੇ ਜਾ ਕੇ ਦੇਖਣਾ ਘਰ, ਜਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨੀ ਆ ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇਤਾ, ਗੱਲਬਾਤ ਆਪੇ ਕਰ ਲਿਓ ਜੀ। ਬਾਕੀ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੁਹਾਨੂੰ ਘਰ ਕਿਵੇਂ ਦਾ ਲੱਗਿਆ। ਤੇ ਤੁਸੀਂ ਕਰਦੇ ਰਹਿੰਦੇ ਹੋ ਜੀ ਕਮੈਂਟ ਅੰਬਾਲਾ ਸ਼ਹਿਰ ਦੇ ਲਾਗੇ ਤਾਗੇ ਤੋਂ ਤੇ ਅੰਬਾਲਾ ਖਾਸ ਸ਼ਹਿਰ ਦੇ ਵਿੱਚੋਂ ਕਾਫੀ ਕਮੈਂਟ ਆ ਰਹੇ ਸੀਗੇ, ਤੁਹਾਡੇ ਖਾਤਰ ਮੈਂ ਲੈ ਕੇ ਪਹੁੰਚਿਆ ਜੀ। ਬਾਕੀ ਤੁਸੀਂ ਮੈਨੂੰ ਦੱਸੋ ਕਮੈਂਟ ਕਰਕੇ ਤੇ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਤੇ ਕਿਸੇ ਨੇ ਆਪਦਾ ਘਰ ਜਾਂ ਫਿਰ ਕੋਠੀ, ਮਕਾਨ, ਹਵੇਲੀ, ਮਹਿਲ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੁਝ ਵੀ ਬਣਿਆ ਹੋਇਆ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਵੀਡੀਓ ਬਣਾ ਕੇ ਪੂਰੀ ਵਧੀਆ ਜਾਣਕਾਰੀ ਸਾਰੀ, ਤੇ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਬਹੁਤ ਜਲਦ ਤੁਹਾਡੀ ਐਡ ਲਗਾ ਦੇਵਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ ਜੀ। ਭੇਜੋ ਆਪਣੇ ਕੋਲੇ, ਜਲਦੀ ਐਡ ਤੁਹਾਡੀ ਲੱਗ ਜਾਊਗੀ।